ਧਰਮਕੋਟ ਇਲਾਕੇ ਦੀ ਨਾਮਵਰ ਸੰਸਥਾ ਯੂ.ਕੇ ਇੰਟਰਨੈਸ਼ਨਲ ਸਕੂਲ ਵਿੱਚ ਸੈਸ਼ਨ ਦੋ ਹਜ਼ਾਰ ਚੌਵੀ-ਪੱਚੀ ਦੀ ਸ਼ੁਰੂਆਤ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਹੇਠ ਹੋਈ। ਯੂ.ਕੇ ਇੰਟਰਨੈਸ਼ਨਲ ਸਕੂਲ ਦੀ ਮੈਨੇਜਮੈਂਟ ਕਮੇਟੀ ਵੱਲੋਂ ਨਵੇਂ ਸੈਸ਼ਨ ਦੀ ਆਰੰਭਤਾ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਨਾਲ ਕਰਵਾਈ ਗਈ। ਪਾਠ ਉਪਰੰਤ ਇਨਾਮ ਵੰਡ ਸਮਾਰੋਹ ਵੀ ਕਰਵਾਇਆ ਗਿਆ। ਇਸ ਦੌਰਾਨ ਸਕੂਲੀ ਵਿਦਿਆਰਥੀ ਅਤੇ ਉਹਨਾਂ ਦੇ ਮਾਪਿਆਂ ਨੇ ਵੀ ਸ਼ਮੂਲੀਅਤ ਕੀਤੀ ਅਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਲੰਗਰ ਵੀ ਵਰਤਾਇਆ ਗਿਆ। ਸਾਰਿਆਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਕੂਲ ਅਤੇ ਬੱਚਿਆਂ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ।
ਸਰ, ਮੈਂ ਯੂਕੇ ਇੰਟਰਨੈਸ਼ਨਲ ਪ੍ਰਿੰਸੀਪਲ ਅੱਜ ਆਪ ਜੀ ਨੂੰ ਇਹ ਦੱਸਣਾ ਚਾਹਾਂਗੀ ਕਿ ਵਾਹਿਗੁਰੂ ਦੀ ਰਹਿਨੁਮਾਈ ਹੇਠ ਅੱਜ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ ਅ, ਇਸ ਨਵੇਂ ਸੈਸ਼ਨ ਦੀ ਆਰੰਭ ਕੀਤਾ ਹੈ ਜੀ। ਤੇ ਇਸ ਦੇ ਵਿੱਚ ਅਸੀਂ ਅੱਜ ਬੱਚਿਆਂ ਨੂੰ ਸ਼ੀਲਡਾਂ ਦਿੱਤੀਆਂ ਜੀ, ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਰਹੇ, ਤਾਂ ਕਿ ਭਵਿੱਖ ਭਵਿੱਖ ਵਿੱਚ ਵੀ ਉਹ ਚੰਗੇ ਨੰਬਰ ਲੈ ਕੇ ਪਾਸ ਹੋਣ। ਇਸ ਦੇ ਨਾਲ ਨਾਲ ਅਸੀਂ ਪੇਰੈਂਟਸ ਨੂੰ ਵੀ ਅੱਜ ਇਨਵੀਟੇਸ਼ਨ ਦਿੱਤਾ ਕਿ ਉਹ ਸਾਰੇ ਪੇਰੈਂਟ ਅੱਜ ਗੁਰੂ ਦੇ ਲੰਗਰ ਦੇ ਰੂਪ ਵਿੱਚ ਆਪਣਾ ਲੰਚ ਇੱਥੇ ਹੀ ਕਰਨ। ਮੈਂ ਇਹ ਕਾਮਨਾ ਕਰਾਂਗੀ ਕਿ ਸਾਡੇ ਬੱਚੇ ਐਵੇਂ ਹੀ ਇਲਾਕੇ 'ਚ ਆਪਣਾ ਨਾਮ ਰੋਸ਼ਨ ਕਰਨ ਤੇ ਇਸ ਇਲਾਕੇ ਵਿੱਚ ਯੂਕੇ ਇੰਟਰਨੈਸ਼ਨਲ ਦੇ ਬੱਚੇ ਆਪਣੀਆਂ ਸਾਰੀਆਂ ਉਚਾਈਆਂ ਨੂੰ ਛੂਹਣ ਜੀ।
ਅ, ਅੱਜ ਜਿਹੜਾ ਅਸੀਂ ਅ, ਗੁਰੂ ਗ੍ਰੰਥ ਸਾਹਿਬ ਜੀ ਦਾ ਅ, ਸਕੂਲ ਦੇ ਵਿੱਚ ਪ੍ਰਕਾਸ਼ ਕਰ- ਕੀਤਾ ਗਿਆ ਔਰ ਸੁਖਮਨੀ ਸਾਹਿਬ ਦਾ ਪਾਠ ਅ, ਜਿਹੜਾ ਉਹਦੇ ਭੋਗ ਪਾਏ ਗਏ ਹਨ। ਹਰ ਸਾਲ ਦੀ ਤਰ੍ਹਾਂ, ਜਿਸ ਤਰ੍ਹਾਂ ਅ, ਹਰ ਸਾਲ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਂਦੇ ਹਾਂ, ਇਸ ਸਾਲ ਵੀ ਅਸੀਂ ਨਵਾਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ ਹਨ। ਉਪਰੰਤ ਲੰਗਰ ਛਕਾਇਆ ਗਿਆ ਹੈ। ਅਸੀਂ ਸਾਰੇ ਇੱਥੇ ਇਸ ਇਲਾਕੇ ਦੇ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜਾ ਯੂਕੇ ਇੰਟਰਨੈਸ਼ਨਲ ਸਕੂਲ ਵਾ, ਇਸ ਇਲਾਕੇ ਦਾ ਨਾਮਵਰ ਸਕੂਲ ਵਾ ਔਰ ਆਈਸੀਐਸਈ ਜਿਹੜਾ ਇਹ ਐਫੀਲੀਏਟਡ ਟੂ ਆਈਸੀਐਸਈ ਸਕੂਲ, ਔਰ ਇੱਥੇ ਦੇ ਬੱਚਿਆਂ ਦਾ ਜਿਹੜਾ ਇਸ ਵਾਰ ਰਿਜ਼ਲਟ ਵੀ ਸੌ ਪਰਸੈਂਟ ਰਿਜ਼ਲਟ ਰਿਹਾ। ਔਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇੱਕ ਵਾਰ ਇਸ ਸਕੂਲ ਦੇ ਵਿੱਚ ਵਿਜ਼ਿਟ ਕਰੋ ਤੇ ਆਪਣੇ ਬੱਚਿਆਂ ਨੂੰ ਇੱਥੇ ਦਾਖਲਾ ਕਰਵਾਓ, ਆਉਣ ਵਾਲੇ ਬੱਚਿਆਂ ਦਾ ਜਿਹੜਾ ਭਵਿੱਖ ਵਾ ਉਹ ਉਜਲਾ ਹੋ ਸਕੇ।
ਸਕੂਲ ਅੱਜ ਦੋ ਅਪ੍ਰੈਲ ਨੂੰ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਨਵੇਂ ਸੈਸ਼ਨ ਦੀ ਆਰੰਭ ਆਰੰਭਤਾ ਕੀਤੀ ਤੇ ਬੱਚਿਆਂ ਨੂੰ ਅਹ, ਜਿਹੜੇ ਫਸਟ, ਸੈਕੰਡ, ਥਰਡ ਆਏ, ਉਹਨਾਂ ਨੂੰ ਇਨਾਮ ਦਿੱਤੇ ਗਏ।